ਦੋਸਤੋ, ਦੁਨੀਆ 'ਚ ਅਸੀਂ ਹਰ ਚੀਜ਼ ਲੱਭਦੇ ਹਾਂ, ਘਰ ਲੱਭਦੇ ਹਾਂ, ਮਕਾਨ ਲੱਭਦੇ ਹਾਂ, ਔਲਾਦ ਲੱਭਦੇ ਹਾਂ, ਪੈਸਾ ਲੱਭਦੇ ਹਾਂ, ਪਰ ਦੋ ਚੀਜ਼ਾਂ ਅਸੀਂ ਕਦੀ ਨਹੀਂ ਲੱਭਦੇ। ਅੰਜਨ ਮਹਿ ਨਿਰੰਜਨ ਰਹੀਐ ਤਾਂ ਬਿਧ ਐਸੀ ਪਾਈਐ, ਗੱਲੀਂ ਜੋਗ ਨਾ ਹੋਈ। ਬਾਬਾ ਨਾਨਕ ਸਾਹਿਬ ਕਹਿੰਦੇ ਨੇ ਕਿ ਕੱਜਲ ਦੀ ਕੋਠੜੀ 'ਚ ਵੀ ਕਿਸ ਤਰ੍ਹਾਂ ਸਾਫ਼ ਰਹਿਣਾ, ਇਹ ਤੁਹਾਨੂੰ ਮੈਂ ਦੱਸਦਾ, ਉਹ ਮੇਰੇ ਲਾਗੇ ਬੈਠੋ। ਗੱਲਾਂ ਨਾਲ ਜੋਗ ਨਹੀਂ ਹੁੰਦੇ। ਜਦੋਂ ਕਿ ਸਾਨੂੰ ਇੱਕ ਤਰਾਜੂ 'ਚ ਪਾ ਕੇ ਤੋਲਿਆ ਜਾਂਦਾ ਤੇ ਉਹ ਤੱਕੜੀ ਤੁਹਾਡਾ ਵਜ਼ਨ ਤੇ ਦੱਸ ਸਕਦੀ ਹੈ, ਪਰ ਤੁਹਾਡੀ ਕੀ ਕੁਆਲਿਟੀ ਆ ਉਹ ਨਹੀਂ ਦੱਸ ਸਕਦੀ। ਤੱਕੜੀਆਂ ਦੇ ਵੱਸ ਦਾ ਰੋਗ ਨਹੀਂ ਹੁੰਦਾ ਕੁਆਲਿਟੀ ਦੱਸਣਾ ਕਿਸੇ ਚੀਜ਼ ਦੀ, ਉਹਨਾਂ ਨੇ ਵਜ਼ਨ ਹੀ ਦੱਸਣਾ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਹੈ ਸਾਰਿਆਂ ਦਾ। ਸਵੇਰ ਦਾ ਸਮਾਂ ਤੇ ਦੋਸਤੋ ਉਹੀ ਪੁਰਾਣਾ ਨਹਿਰ ਦਾ ਪੁਲ ਆ। ਸਵੇਰ ਦੀ ਐਕਸਰਸਾਈਜ਼ ਲਾ ਕੇ ਤੇ ਮੈਂ ਇੱਥੇ ਬੈਠਾ ਸੀ ਆ ਕੇ ਦੋ ਪਲ ਤੁਹਾਡੇ ਨਾਲ ਸਾਂਝ ਪਾਉਣ ਵਾਸਤੇ। ਤੇ ਕੋਸੀ ਕੋਸੀ ਜਿਹੀ ਧੁੱਪ ਆ, ਸੂਰਜ ਦਸਤਕ ਦੇ ਰਿਹਾ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਮਾਰਦੇ ਹਾਂ ਗੱਪਸ਼ਪ, ਨਾਲੇ ਇੱਥੇ ਦੋ ਘੜੀਆਂ ਇਸ ਪੜਾਅ ਤੇ ਸਾਹ ਲਿਆ ਜਾਂਦਾ, ਨਾਲੇ ਕੋਈ ਗੱਲਬਾਤ ਕਰ ਲਈ ਜਾਂਦੀ। ਤੇ ਆਜੋ ਕੋਈ ਅੱਜ ਦੀ ਗੱਲਬਾਤ ਕਰਦੇ ਹਾਂ। ਦੋਸਤੋ, ਕੁਦਰਤ ਸਾਨੂੰ ਕਦੀ ਨਾ ਕਦੀ ਇੱਕ ਮੌਕੇ ਨਾਲ ਜ਼ਰੂਰ ਨਵਾਜਦੀ ਆ ਤੇ ਉਸ ਮੌਕੇ ਦਾ ਜੇ ਅਸੀਂ ਦਰਵਾਜ਼ਾ ਖੋਲ੍ਹਤਾ ਤੇ ਫਿਰ ਸ਼ਾਇਦ ਸਾਡੀ ਜ਼ਿੰਦਗੀ ਦਾ ਸਫ਼ਰ ਹੈ ਜਿਹੜਾ ਥੋੜ੍ਹਾ ਜਿਹਾ ਆਸਾਨ ਹੋ ਜਾਂਦਾ। ਪਰ ਜੇ ਅਸੀਂ ਉਸ ਮੌਕੇ ਨੂੰ ਛੱਡ ਕੇ ਕਿਸੇ ਹੋਰ ਮੌਕੇ ਦੀ ਤਲਾਸ਼ ਦੇ ਵਿੱਚ ਆਉਂਦੇ ਵੀ ਸ਼ਾਇਦ ਇਹ ਤੋਂ ਸਾਨੂੰ ਬਿਹਤਰ ਮਿਲ ਜੂਗਾ, ਤੇ ਉਹ ਕੰਮ ਔਖਾ ਹੋ ਜਾਂਦਾ। ਕਿਉਂਕਿ ਮਿੱਟੀ, ਸਿਆਣੇ ਕਹਿੰਦੇ ਆ, ਪਹਿਲੀ ਬਰਸਾਤ 'ਚ ਹੀ ਮਹਿਕਦੀ ਆ, ਔਰ ਉਹ ਜਿਹੜੀ ਉਸ ਮਿੱਟੀ ਦੀ ਸੁਗੰਧ ਹੁੰਦੀ ਹੈ ਨਾ, ਜਿਹਨੂੰ ਆਉਂਦੀ ਉਹਨੂੰ ਪੁੱਛੋ, ਉਹ ਸੁਗੰਧ ਕਵਿਤਾ ਵਰਗੀ ਹੁੰਦੀ ਆ, ਮਾਂ ਦੀ ਲੋਰੀ ਵਰਗੀ ਹੁੰਦੀ ਆ, ਤਿਤਲੀ ਦੀ ਉਡਾਨ ਵਰਗੀ ਹੁੰਦੀ ਆ, ਬੱਚੇ ਦੀ ਕਿਲਕਾਰੀ ਵਰਗੀ ਹੁੰਦੀ ਆ ਔਰ ਪਿਆਸੇ ਦੀ ਪਿਆਸ ਵਰਗੀ ਹੁੰਦੀ ਆ। ਜਿਹੜਾ ਇਸ ਮਿੱਟੀ ਦੀ ਪਹਿਲੀ ਬਾਰਿਸ਼ ਦੀ ਬੂੰਦਾਂ ਦੀ ਖੁਸ਼ਬੂ ਹੁੰਦੀ ਹੈ ਨਾ, ਉਹ ਮੁੜ ਕੇ ਦੂਜੀ ਬਾਰਿਸ਼ 'ਚ ਹਾਸਲ ਨਹੀਂ ਹੁੰਦੀ ਕਦੀ ਵੀ। ਇਸ ਕਰਕੇ ਦੋਸਤੋ, ਕੋਈ ਵੀ ਚੀਜ਼ ਹੈ ਜਿਹੜੀ, ਕੁਦਰਤ ਦਾ ਸ਼ੁਕਰ ਕਰੋ, ਸ਼ੁਕਰਾਨਾ ਕਰੋ। ਸਾਡੇ ਪੀਰ ਪੈਗੰਬਰਾਂ ਨੇ ਸਾਨੂੰ ਇਹੀ ਸਿਖਾਇਆ, ਕਿਉਂਕਿ ਪੂਰੀ ਦੁਨੀਆ ਵੀ ਤੁਹਾਡੇ ਵਾਸਤੇ ਸਮੇਟ ਕੇ, ਗ੍ਰਹਿ ਧਰਤੀ ਪੂਰੀ ਦੀ ਪੂਰੀ ਵੀ ਕਿਸੇ ਇਨਸਾਨ ਦੀ ਤੁਸੀਂ ਝੋਲੀ 'ਚ ਪਾ ਦੋਗੇ ਤੇ ਉਹਦਾ ਰੱਜ ਨਹੀਂ ਹੋਣਾ, ਉਹ ਦੂਜੇ ਗ੍ਰਹਿ ਵੱਲ ਦੇਖਣ ਲੱਗ ਜਾਊਗਾ, ਕਿਉਂਕਿ ਸਾਡੀ ਤ੍ਰਿਪਤੀ ਜਿਹੜੀ ਆ ਕੁਦਰਤ ਨੇ ਲਿਖੀ ਨਹੀਂ।
ਪਰ ਸਾਨੂੰ ਸਾਡੇ ਸ਼ਬਦ ਆ ਜਿਹੜੇ ਉਹ ਦੱਸਦੇ ਆ ਕਿ ਕਿਸ ਤਰ੍ਹਾਂ ਸੁਖੀ ਰਹਿਣਾ ਤੇ ਕਿਸ ਤਰ੍ਹਾਂ ਅੰਜਨ ਮਹਿ ਨਿਰੰਜਨ ਰਹੀਐ ਤਾਂ ਬਿਧ ਐਸੀ ਪਾਈਐ, ਗੱਲੀਂ ਜੋਗ ਨਾ ਹੋਈ। ਬਾਬਾ ਨਾਨਕ ਸਾਹਿਬ ਕਹਿੰਦੇ ਨੇ ਕਿ ਕੱਜਲ ਦੀ ਕੋਠੜੀ 'ਚ ਵੀ ਕਿਸ ਤਰ੍ਹਾਂ ਸਾਫ਼ ਰਹਿਣਾ, ਇਹ ਤੁਹਾਨੂੰ ਮੈਂ ਦੱਸਦਾ, ਉਹ ਮੇਰੇ ਲਾਗੇ ਬੈਠੋ। ਗੱਲਾਂ ਨਾਲ ਜੋਗ ਨਹੀਂ ਹੁੰਦੇ। ਤੋ ਜਿਸ ਦਰਖਤ ਦੇ ਉੱਤੇ ਪਰਿੰਦੇ ਰਹਿੰਦੇ ਆ ਨਾ, ਪੰਛੀ ਰਹਿੰਦੇ ਆ, ਉਹ ਦਰਖਤ ਪ੍ਰੋਟੈਕਟ ਕਰਦਾ ਪੰਛੀਆਂ ਨੂੰ, ਫਲ ਦਿੰਦਾ, ਉਹਨਾਂ ਨੂੰ ਰਹਿਣ ਲਈ ਸਹਾਇਤਾ ਕਰਦਾ, ਆਪਣੀਆਂ ਟਾਹਣੀਆਂ ਦਾ ਘੇਰਾ ਬਣਾ ਕੇ ਉਹਨਾਂ ਵਾਸਤੇ ਕਿਲ੍ਹਾ ਬਣਿਆ ਰਹਿੰਦਾ। ਪਰ ਜਦੋਂ ਉਹ ਸੁੱਕ ਜਾਂਦਾ ਨਾ, ਤੇ ਪੰਛੀ ਉਹਨੂੰ ਛੱਡ ਕੇ ਕਿਸੇ ਦੂਸਰੇ ਦਰਖਤ 'ਤੇ ਚਲ ਜਾਂਦੇ। ਇੱਦਾਂ ਹੀ ਸਾਡਾ ਸਾਡੇ ਨਾਲ ਹੁੰਦਾ। ਅਸੀਂ ਇਹ ਸੋਚਦੇ ਹਾਂ ਵੀ ਅਸੀਂ ਘਰਾਂ, ਪਰਿਵਾਰਾਂ, ਰਿਸ਼ਤੇਦਾਰਾਂ, ਦੋਸਤਾਂ ਲਈ ਬੜੇ ਅਹਿਮ ਆ, ਜਦੋਂ ਕਿ ਸਾਡੀ ਕੋਈ ਅਹਿਮੀਅਤ ਨਹੀਂ ਹੁੰਦੀ। ਇਹ ਸਾਡਾ ਭਰਮ ਹੁੰਦਾ। ਔਰ ਤੁਹਾਡੇ ਬਿਨਾਂ ਸਾਰਾ ਕੁਝ ਚੱਲਣਾ। ਚਾਰ ਦਿਨ ਗਾਇਬ ਹੋ ਕੇ ਵੇਖ ਲਓ, ਫਿਰ ਵੀ ਸਾਰਾ ਕੁਝ ਚੱਲੂਗਾ। ਥੋੜ੍ਹੇ ਦਿਨ ਕੋਈ ਤੁਹਾਡੀ ਪਰਵਾਹ ਕਰੂਗਾ, ਮੁੜ ਕੇ ਕੋਈ ਕਿਸੇ ਦੀ ਪਰਵਾਹ ਨਹੀਂ ਕਰਦਾ, ਕੋਈ ਕਿਸੇ ਦਾ ਨਾਮ ਵੀ ਨਹੀਂ ਲੈਂਦਾ। ਬੜੇ ਬੜੇ ਰਾਜੇ, ਮਹਾਰਾਜੇ, ਪੈਗੰਬਰ, ਪੀਰ ਕਿਸੇ ਨੂੰ ਯਾਦ ਵੀ ਨਹੀਂ ਗੇ ਕਿ ਉਹਨਾਂ ਸਾਡੇ ਵਾਸਤੇ ਕੀ ਕੀਤਾ, ਜਿਨ੍ਹਾਂ ਬਿਨਾਂ ਐਂ ਲੱਗਦਾ ਸੀ ਕਿ ਸ਼ਾਇਦ ਸਾਰਾ ਕੁਝ ਸੁੰਜਾ ਹੋ ਜਾਊਗਾ, ਸੰਸਾਰ ਉਵੇਂ ਦਾ ਉਵੇਂ ਹੀ ਚੱਲ ਰਿਹਾ। ਸਿਰਫ ਸਾਡਾ ਭਰਮ ਆ ਕਿ ਸਾਡੇ ਬਿਨਾਂ ਪਤਾ ਨਹੀਂ ਸ਼ਾਇਦ ਕੀ ਹੋ ਜਾਊ, ਕੁਝ ਵੀ ਨਹੀਂ ਹੋਣਾ, ਸਾਰਾ ਕੁਝ ਉਵੇਂ ਹੀ ਚੱਲਣਾ। ਉਹ ਚੀਜ਼ਾਂ ਅਸੀਂ ਕੋਲ ਰੱਖ ਲੈਂਦੇ ਹਾਂ ਨਾ, ਉਹ ਸਾਨੂੰ ਦਰਦ ਦਿੰਦੀਆਂ, ਸਾਡੇ ਜ਼ਖਮ ਸਾਨੂੰ ਦਰਦ ਦਿੰਦੇ ਆ। ਜਦੋਂ ਅਸੀਂ ਉਮੀਦਾਂ ਨੂੰ ਰੱਖ ਲੈਂਦੇ ਹਾਂ ਨਾ, ਕਿਸੇ ਤੋਂ ਉਮੀਦ ਰੱਖ ਲੈਂਦੇ ਹਾਂ ਕਿ ਸ਼ਾਇਦ ਇਹ ਮੇਰੀ ਚੀਜ਼ ਹੱਲ ਹੋ ਜੂਗੀ ਤੇ ਮੇਰੀ ਨਾਲ ਆਹ ਹੋ ਜੂਗਾ ਤੇ ਆਹ ਹੋ ਜੂਗਾ, ਉਮੀਦ ਸਾਨੂੰ ਸਭ ਤੋਂ ਜ਼ਿਆਦਾ ਦਰਦ ਦਿੰਦੀ। ਕਦੀ ਉਮੀਦ ਨਾ ਰੱਖੋ ਕਿਸੇ ਤੋਂ। ਇਹ ਉਮੀਦ ਬਹੁਤ ਚੰਦਰੀ ਚੀਜ਼ ਹੁੰਦੀ ਹੈ ਔਰ ਜਿੰਨੀ ਤੁਹਾਨੂੰ ਇਹ ਉਮੀਦ ਦੀ ਸਿੱਕ ਹੁੰਦੀ ਹੈ, ਇਹਦੇ ਪੂਰੇ ਹੋਣ ਦੇ ਇੰਤਜ਼ਾਰ ਹੁੰਦਾ, ਓਨਾ ਹੀ ਇਹ ਤੁਹਾਡੇ ਤੋਂ ਦੂਰ ਚਲੇ ਜਾਂਦੀ ਹੈ। ਕਦੀ ਵੀ ਉਮੀਦ ਨਾ ਪਾਲੋ ਕਿਸੇ ਤੋਂ। ਇਹ ਗਹਿਰਾ ਦਰਦ ਆ, ਇਹ ਗਹਿਰੀ ਪੀੜ ਆ, ਕਿਉਂਕਿ ਉਮੀਦਾਂ ਅਕਸਰ ਟੁੱਟ ਜਾਂਦੀਆਂ, ਬਿਖਰ ਜਾਂਦੀਆਂ, ਗੁਆਚ ਜਾਂਦੀਆਂ। ਤੇ ਮੇਰੇ ਨਾਲ ਇੱਦਾਂ ਹੋਇਆ ਬਹੁਤ ਵਾਰੀ।
ਦੋਸਤੋ, ਜਿਹੜੇ ਲੋਕ ਤੁਹਾਨੂੰ ਸਿਰਫ ਲੋੜ ਵੇਲੇ ਯਾਦ ਕਰਦੇ ਆ ਨਾ, ਜਦੋਂ ਉਹਨਾਂ ਨੂੰ ਕਦੋਂ ਮਤਲਬ ਹੁੰਦਾ ਤੇ ਤੁਹਾਡਾ ਦਰਵਾਜ਼ਾ ਆ ਖੜਕਾਉਂਦੇ ਆ, ਉਸ ਤਰ੍ਹਾਂ ਕਦੀ ਉਹ ਤੁਹਾਡੇ ਘਰ ਨਹੀਂ ਆਉਂਦੇ, ਕਦੀ ਤੁਹਾਨੂੰ ਬੁਲਾਉਂਦੇ ਨਹੀਂ। ਇਹਨਾਂ ਲੋਕਾਂ ਦੀ ਕਹਾਣੀ ਦੇ ਤੁਸੀਂ ਅਸਲੀ ਪਾਤਰ ਨਹੀਂ ਹੁੰਦੇ, ਇਹਨਾਂ ਦੀ ਗੱਡੀ ਦੇ ਤੁਸੀਂ ਮੁੱਖ ਟਾਇਰ ਨਹੀਂ ਹੁੰਦੇ। ਇਹ ਤੁਹਾਨੂੰ ਵਰਤਦੇ ਆ ਸਿਰਫ ਇੱਕ ਸਟੱਪਣੀ ਵਾਂਗਰ ਜ਼ਰੂਰਤ ਵਾਸਤੇ। ਤੁਸੀਂ ਸਿਰਫ ਇਹਨਾਂ ਦੀ ਜ਼ਰੂਰਤ ਪੂਰੀ ਕਰਨ ਵਾਸਤੇ ਜੇ, ਹੋਰ ਤੁਹਾਡਾ ਇਹਨਾਂ ਨੂੰ ਕੋਈ ਮਤਲਬ ਨਹੀਂ, ਤੁਹਾਡੇ ਨਾਲ ਇਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਲਗਾਓ ਨਹੀਂ, ਨਾ ਇਹ ਤੁਹਾਡੇ ਕਦੀ ਆਪਣੇ ਹੁੰਦੇ ਆ। ਸਿਰਫ ਇਹਨਾਂ ਨੂੰ ਆਪਦੀ ਲੋੜ ਤੱਕ ਜ਼ਰੂਰਤ ਹੁੰਦੀ ਆ, ਇੱਥੋਂ ਤੱਕ ਹੀ ਸੀਮਿਤ ਹੁੰਦੇ ਆ। ਤੇ ਜਿਸ ਕਹਾਣੀ ਦੇ ਤੁਸੀਂ ਮੁੱਖ ਪਾਤਰ ਹੀ ਨਹੀਂ, ਉਹਦਾ ਵਿਕਲਪ ਜੇ, ਤੇ ਫਿਰ ਉੱਥੋਂ ਤੁਸੀਂ ਦੂਰ ਹੀ ਹੋ ਜਾਓ ਤੇ ਚੰਗਾ ਬਹੁਤ ਜਲਦੀ। ਅਸੀਂ ਦੋਸਤੋ ਆਪਣੀ ਅਹਿਮੀਅਤ ਲਈ ਤੜਫਦੇ ਰਹਿੰਦੇ ਹਾਂ। ਅਸੀਂ ਇਹ ਸਾਬਤ ਕਰਨ ਲੱਗੇ ਰਹਿੰਦੇ ਹਾਂ ਕਿ ਮੈਂ ਤੈਨੂੰ ਪਿਆਰ ਕਰਦਾ, ਮੇਰਾ ਵਿਸ਼ਵਾਸ ਕਰ। ਜਦੋਂ ਕਿ ਸਾਨੂੰ ਇੱਕ ਤਰਾਜੂ 'ਚ ਪਾ ਕੇ ਤੋਲਿਆ ਜਾਂਦਾ ਤੇ ਉਹ ਤੱਕੜੀ ਤੁਹਾਡਾ ਵਜ਼ਨ ਤੇ ਦੱਸ ਸਕਦੀ ਹੈ, ਪਰ ਤੁਹਾਡੀ ਕੀ ਕੁਆਲਿਟੀ ਆ ਉਹ ਨਹੀਂ ਦੱਸ ਸਕਦੀ। ਤੱਕੜੀਆਂ ਦੇ ਵੱਸ ਦਾ ਰੋਗ ਨਹੀਂ ਹੁੰਦਾ ਕੁਆਲਿਟੀ ਦੱਸਣਾ ਕਿਸੇ ਚੀਜ਼ ਦੀ, ਉਹਨਾਂ ਨੇ ਵਜ਼ਨ ਹੀ ਦੱਸਣਾ। ਤੇ ਦੋਸਤੋ, ਜਿਹੜੇ ਤੁਹਾਡਾ ਵਜ਼ਨ ਤੋਲਦੇ ਆ ਨਾ, ਉਹਨਾਂ ਨੇ ਤੁਹਾਡਾ ਵਜ਼ਨ ਹੀ ਤੋਲਣਾ, ਉਹਨਾਂ ਤੁਹਾਡੇ ਕਦੀ ਤੁਹਾਡੀ ਹੋਂਦ ਦੀ ਕੋਈ ਅਹਿਮੀਅਤ ਨਹੀਂ ਗੀ ਉਹਨਾਂ ਨੂੰ। ਉਹਨਾਂ ਤੋਂ ਜਿੰਨਾ ਦੂਰ ਹੋ ਸਕਦੇ ਆ ਆਪਾਂ ਹੋ ਜਾਈਏ, ਇਹੋ ਹੀ ਬਿਹਤਰ ਆ। मुद्दतों बाद यकीन हुआ था किसी पर, फिर ये साबित हुआ कि कोई भी यकीन के काबिल नहीं। ਇਹ ਮਿਰਜ਼ਾ ਗਾਲਿਬ ਹੋਣਾਂ ਦਾ ਸ਼ੇਰ ਆ, ਗਹਿਰੀ ਵੇਦਨਾ ਇਹਦੇ ਵਿੱਚ। ਉਹ ਕਹਿੰਦੇ ਵੀ ਸਾਲਾਂ ਦੇ ਸਾਲ ਲੱਗ ਗਏ ਕਿਸੇ ਤੇ ਯਕੀਨ ਕਰਦਿਆਂ ਕਿ ਮੈਨੂੰ ਇਹ 'ਤੇ ਯਕੀਨ ਕਰਨਾ ਚਾਹੀਦਾ ਕਿ ਨਹੀਂ। ਤੇ ਫਿਰ ਜਦੋਂ ਯਕੀਨ ਕੀਤਾ, ਉਹਨੇ ਯਕੀਨ ਤੋੜਿਆ, ਤੇ ਫਿਰ ਮੈਨੂੰ ਪਤਾ ਲੱਗਾ ਵੀ ਕੋਈ ਵੀ ਯਕੀਨ ਦੇ ਇੱਥੇ ਕਾਬਲ ਨਹੀਂ ਹੈਗਾ। मुद्दतों बाद यकीन हुआ था किसी पर, फिर ये साबित हुआ कि कोई भी यकीन के काबिल नहीं। ਦੋਸਤੋ, ਭਰੋਸਾ ਹੁੰਦਾ, ਵਿਸ਼ਵਾਸ ਹੁੰਦਾ ਜਿਹੜਾ ਅਸੀਂ ਕਰ ਲੈਂਦੇ ਹਾਂ, ਤੇ ਜਦੋਂ ਇਸ ਕਰਕੇ ਕਰ ਲੈਂਦੇ ਹਾਂ ਕਿ ਸਾਡਾ ਅੰਦਰ ਸਾਫ਼ ਹੁੰਦਾ, ਅਸੀਂ ਆਹੁੰਦੇ ਵੀ ਚਲੋ ਜਿਹੋ ਜਿਹਾ ਮੈਂ ਸ਼ਾਇਦ ਉਹੋ ਜਿਹੇ ਹੋਊ। ਪਰ ਇਹ ਲੋਕ ਜਿਹੜੇ ਆ, ਇਹ ਜ਼ਮਾਨਾ ਵਾ, ਇਹ ਤੁਹਾਡੇ ਭਰੋਸੇ ਨੂੰ ਤੋੜ ਦਿੰਦਾ ਬੜੀ ਬੁਰੀ ਤਰ੍ਹਾਂ।
ਤੇ ਫਿਰ ਤੁਸੀਂ ਕਿਸੇ ਤੇ ਭਰੋਸਾ ਨਹੀਂ ਕਰਦੇ। ਦੋਸਤੋ, ਸਿਆਣੇ ਕਹਿੰਦੇ ਆ, ਜਦੋਂ ਅਸੀਂ ਲੋੜ ਤੋਂ ਵੱਧ ਕਿਸੇ ਨੂੰ ਕੋਈ ਦਿੰਦੇ ਆ ਨਾ, ਤਾਂ ਅਸੀਂ ਠੱਗੇ ਜਾਂਦੇ ਆ। ਉਹ ਪੈਸਾ ਹੋਵੇ, ਉਹ ਪ੍ਰੇਮ ਹੋਵੇ, ਉਹ ਵਿਸ਼ਵਾਸ ਹੋਵੇ, ਸਮਾਂ ਹੋਵੇ, ਅਸੀਂ ਦਿੰਦੇ ਆ ਨਾ ਜਦੋਂ, ਤੇ ਫਿਰ ਇਹਦੇ 'ਚ ਸਾਡੇ ਨਾਲ ਠੱਗੀ ਜ਼ਰੂਰ ਵੱਜਦੀ। ਕਈ ਵਾਰੀ ਅਸੀਂ ਆਪਦੀ ਕਦਰ ਇਸ ਕਰਕੇ ਗਵਾ ਲੈਂਦੇ ਹਾਂ ਕਿ ਅਸੀਂ ਜਿਸ ਦੋਸਤ ਨੂੰ ਦੋਸਤ ਸਮਝਦੇ ਹਾਂ, ਉਹ ਅੱਧੀ ਆਵਾਜ਼ ਵੀ ਸਾਨੂੰ ਬ- ਬੁਲਾਉਂਦਾ, ਅਸੀਂ ਨੰਗੇ ਪੈਰੀਂ ਦੌੜ ਜਾਂਦੇ ਹਾਂ। ਪਰ ਇੱਕ ਵਕਤ ਆਉਂਦਾ ਜਦੋਂ ਤੁਹਾਨੂੰ ਉਹਦੀ ਲੋੜ ਪੈਂਦੀ ਨਾ, ਫਿਰ ਉਹ ਆਪਣੀ ਅਹਿਮੀਅਤ ਦਿਖਾਉਂਦਾ, ਫਿਰ ਉਹ ਦਿਖਾਉਂਦਾ ਕਿ ਉਹ ਕੀ ਚੀਜ਼ ਸੀ, ਤੇ ਫਿਰ ਤੁਹਾਨੂੰ ਅਹਿਸਾਸ ਹੁੰਦਾ ਕਿ ਤੁਸੀਂ ਇਹਦੇ ਵਾਸਤੇ ਕੀ ਕੀ ਕਰਦੇ ਸੀ, ਪਰ ਇਹ ਹੱਥ ਮੱਲ ਨਹੀਂ ਹੁੰਦਾ ਮੁੜ ਕੇ। ਦੋਸਤੋ, ਵਕਤ ਰਹਿੰਦਿਆਂ ਆਪਣੇ ਸਮੇਂ ਦੀ, ਆਪਣੀ ਆਪਣੀ ਰਿਸਪੈਕਟ ਦੀ ਕਦਰ ਕਰਨੀ ਚਾਹੀਦੀ ਸਾਨੂੰ। ਵਕਤ ਗਵਾ ਕੇ ਸਾਡੇ ਹੱਥ ਕੁਝ ਵੀ ਨਹੀਂ ਆਉਂਦਾ, ਤੇ ਹੁੰਦਾ ਵੀ ਸਾਡੇ ਨਾਲ ਅਕਸਰ ਇਦਾਂ ਹੀ ਆ। ਇਹ ਚੀਜ਼ ਦੋਸਤੋ ਸਾਨੂੰ ਇੱਕ ਦਿਨ 'ਚ ਹਾਸਲ ਨਹੀਂ ਹੁੰਦੀ। ਸਾਨੂੰ ਜੋ ਜੋ ਜ਼ਿੰਦਗੀ ਦੇ ਪੰਧ ਅਸੀਂ ਪੈ ਜਾਂਦੇ ਹਾਂ ਤੇ ਬੜੇ ਲੰਮੇ ਤਜਰਬੇ ਸਾਨੂੰ ਹਾਸਲ ਹੁੰਦੇ ਆ, ਤੇ ਫਿਰ ਸਾਨੂੰ ਪਤਾ ਲੱਗਦਾ ਕਿ ਮੇਰਾ ਦੋਸਤ ਕਿਹੜਾ ਤੇ ਦੁਸ਼ਮਣ ਕਿਹੜਾ। ਕਈ ਵਾਰੀ ਸਾਰੀ ਉਮਰ ਅਸੀਂ ਆਪਣੇ ਦੋਸਤ ਨੂੰ ਦੋਸਤ ਮੰਨਦੇ ਰਹਿੰਦੇ, ਪਰ ਉਹ ਦੋਸਤ ਨਹੀਂ ਹੁੰਦਾ। ਤੇ ਕਹਿੰਦੇ ਆ ਵੀ ਜੇ ਦੁਸ਼ਮਣ ਪਹਿਚਾਣਿਆ ਜਾਵੇ ਨਾ, ਤੇ ਉਹ ਦੋਸਤ ਨਾਲੋਂ ਹਜ਼ਾਰ ਗੁਣਾ ਬਿਹਤਰ ਹੁੰਦਾ, ਪਰ ਅਸੀਂ ਪਹਿਚਾਣ ਹੀ ਨਹੀਂ ਪਾਉਂਦੇ, ਕਿਉਂਕਿ ਉਹਦਾ ਮਖੌਟਾ ਇੰਨਾ ਮਹੀਨ, ਇੰਨਾ ਬਰੀਕ ਤੇ ਇੰਨਾ ਸੂਖਮਤਾ ਭਰਿਆ ਹੁੰਦਾ ਕਿ ਸਾਨੂੰ ਪਤਾ ਹੀ ਨਹੀਂ ਲੱਗਦਾ। ਤੇ ਜਿੰਨੇ ਚਿਰ ਨੂੰ ਸਾਨੂੰ ਇਹ ਅੱਖ ਮਿਲਦੀ ਹੈ ਵੇਖਣ ਵਾਲੀ ਵੀ ਕੌਣ ਦੋਸਤ ਆ ਤੇ ਕੌਣ ਦੁਸ਼ਮਣ ਆ, ਉਦੋਂ ਤੱਕ ਬਹੁਤ ਦੇਰ ਹੋ ਜਾਂਦੀ। ਦੋਸਤੋ, ਦੁਨੀਆ 'ਚ ਅਸੀਂ ਹਰ ਚੀਜ਼ ਲੱਭਦੇ ਹਾਂ, ਘਰ ਲੱਭਦੇ ਹਾਂ, ਮਕਾਨ ਲੱਭਦੇ ਹਾਂ, ਔਲਾਦ ਲੱਭਦੇ ਹਾਂ, ਪੈਸਾ ਲੱਭਦੇ ਹਾਂ, ਪਰ ਦੋ ਚੀਜ਼ਾਂ ਅਸੀਂ ਕਦੀ ਨਹੀਂ ਲੱਭਦੇ, ਇੱਕ ਪਿਆਰ ਤੇ ਇੱਕ ਸਾਡੀ ਮੌਤ। ਤੇ ਇਹਨਾਂ ਨੇ ਜਦੋਂ ਸਾਨੂੰ ਲੱਭਣਾ ਹੁੰਦਾ, ਇਹ ਖੁਦ ਹੀ ਲੱਭ ਜਾਂਦੇ, ਲੱਭ ਲੈਂਦੇ ਸਾਨੂੰ, ਕਿਉਂਕਿ ਅਸੀਂ ਹੋਰ ਹੀ ਚੀਜ਼ਾਂ 'ਚ ਗਵਾਚੇ ਰਹਿੰਦੇ ਹਾਂ, ਸਾਨੂੰ ਇਹਨਾਂ ਚੀਜ਼ਾਂ ਦੋਵਾਂ ਦਾ ਕਦੀ ਪਤਾ ਹੀ ਨਹੀਂ ਲੱਗਦਾ। ਤੇ ਦੋਸਤੋ, ਸਾਨੂੰ ਲੋੜ ਆ ਪਿਆਰ ਨੂੰ ਲੱਭਣ ਦੀ, ਸਾਨੂੰ ਲੋੜ ਆ ਇਸ ਚੀਜ਼ ਨੂੰ ਯਾਦ ਰੱਖਣ ਦੀ ਕਿ ਸੰਸਾਰ ਨਾਸਵਾਨ ਆ ਤੇ ਸਾਡੀ ਬੁੱਕਲ 'ਚ ਨਹੀਂ ਆਉਣਾ, ਸਾਡੀ ਮੁੱਠੀ 'ਚ ਨਹੀਂ ਸਿਮਟਣਾ।
ਇਸ ਚੀਜ਼ ਨੂੰ ਜੇ ਅਸੀਂ ਯਾਦ ਰੱਖਾਂਗੇ ਤੇ ਹੋ ਸਕਦਾ ਬਹੁਤ ਕੁਝ ਅਸੀਂ ਬਿਹਤਰ ਕਰਨ ਵੱਲ ਤੁਰੀਏ। ਸਾਡਾ ਆਲਾ ਦੁਆਲਾ ਜਿਹੜਾ ਵਾ, ਸਾਡੇ ਆਂਢੀ ਗੁਆਂਢੀ ਆ ਜਿਹੜੇ ਸਾਡੇ ਰਿਸ਼ਤੇ ਆ, ਸ਼ਾਇਦ ਸੁਧਰ ਜਾਣ, ਸ਼ਾਇਦ ਸਾਫ਼ ਹੋ ਜਾਣ। ਰਿਸ਼ਤਿਆਂ 'ਚ ਦੀ ਡੋਰ 'ਚ ਹੋਰ ਗੰਢਾਂ ਨਾ ਪੈਣ। ਬੜਾ ਕੁਝ ਆ ਜੇ ਇਨਸਾਨ ਚਾਹਵੇ ਤੇ ਕਰ ਸਕਦਾ। ਦੋਸਤੋ, ਇਹ ਗੱਲਾਂ ਸੀ ਜਿਹੜੀਆਂ ਮੈਂ ਆਪਣੇ ਦਿਲ ਦੀਆਂ ਤੁਹਾਡੇ ਨਾਲ ਕੀਤੀਆਂ। ਜੇ ਮੇਰੀਆਂ ਗੱਲਾਂ ਚੰਗੀਆਂ ਲੱਗਣ ਤੇ ਮੈਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਹੋਰ ਪਿਆਰੀ ਸਾਂਝ ਪਾਉਂਦਾ ਰਹਿ ਸਕਾਂ। ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ ਤੁਸੀਂ ਵਸਦੇ ਜੇ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ।